ਲੈ ਮਿੱਤਰੋ, ਆਹ ਆਈਟਮ ਬਾਈ ਬੜੇ ਕੰਮ ਦੀ ਆ ਨਾ, ਦੇਖ ਸਕਦੇ ਹੋਗੇ। ਤੇ ਬਾਈ ਕੀਮਤ ਵੀ ਸਿਰਫ ਸਿਰਫ ਪੰਜਾਹ ਰੁਪਏ ਦੀ ਹੈਗੀ। ਵੀਰ ਤੋਂ ਪੁੱਛਦੇ ਆ ਵੀ ਇਹ ਬਾਈ ਕੰਮ ਕਿੱਥੇ ਆਉਂਦੀ ਹੈਗੀ ਨਾ, ਗੱਲਬਾਤ ਕਰਦੇ ਆ ਬਾਈ। ਖੜਿਆਂਗੇ ਧੂਰੀ ਦੇ ਵਿੱਚ ਬਾਬਾ ਟੈਲੀਕਾਮ ਤੇ, ਸਾਹਮਣੇ ਰਹੇਗਾ ਜੀ ਪੰਚਵਟੀ ਮੰਦਿਰ। ਬਾਈ ਜੀ ਕੀ ਹਾਲ ਚਾਲ ਨੇ ਜੀ?
ਬਹੁਤ ਵਧੀਆ ਜੀ, ਤੁਸੀਂ ਸੁਣਾਓ ਠੀਕ ਹੋ?
ਵਧੀਆ ਵਧੀਆ। ਕੀ ਚੀਜ਼ ਹੈ ਜੀ ਇਹ ਆਈਟਮ ਜੀ?
ਇਹ ਬੜੇ ਕੰਮ ਦੀ ਚੀਜ਼ ਹੈ ਬਾਈ।
ਹਾਂਜੀ।
ਇਹ ਜਦੋਂ ਆਪਾਂ ਵੀਡੀਓ ਦੇਖਦੇ ਹਾਂ, ਕਈ ਵਾਰੀ ਪਸੀਨਾ ਜਾਈ ਜਾਂਦਾ ਰਹਿੰਦਾ, ਇਹ ਫਿਰ ਉਹਦੇ ਵਾਸਤੇ ਸਹੂਲਤ ਦਿੱਤੀ ਹੈ ਕੰਪਨੀ ਨੇ।
ਅੱਛਾ ਜੀ। ਅੱਛਾ।
ਇਹ ਤੁਹਾਨੂੰ ਚਲਾ ਕੇ ਦਿਖਾਈਏ ਫਿਰ ਆਪਾਂ ਹੁਣ।
ਹਾਂ ਹਾਂ ਹਾਂ।
ਇਹ ਸੀ ਟੈਪ ਹੈ, ਸੀ ਟੈਪ ਕਿਸੇ ਵੀ ਫੋਨ ਨੂੰ ਇਹ ਲੱਗ ਜਾਂਦੀ ਹੈ।
ਤੇ ਹਾਂਜੀ ਹਾਂਜੀ।
ਆਹ ਦੇਖੋ ਤੁਸੀਂ ਹੁਣ, ਹਵਾ ਬਹੁਤ ਹੈ ਆ ਤੁਹਾਡੇ ਕਨੀ ਕਰਕੇ ਨੇ
ਕਿਹੜੀ ਹਵਾ ਦੇ ਕਿਹੜੀ ਉਹ ਲੱਗਦਾ ਹੈ? ਬਹੁਤ ਹੈਗੀ। ਸਹੀ ਗੱਲ ਆ ਵੀ ਹਵਾ ਬਹੁਤ ਆ ਮਿੱਤਰੋ ਇਹਦੀ, ਦੇਖ ਸਕਦੇ ਹੋ, ਪੱਕਾ ਕੰਮ ਦਾ ਨਾ। ਬੈਟਰੀ ਜ਼ਿਆਦਾ ਖਾਂਦਾ ਹੁਣ ਮੈਨੂੰ ਲੱਗਦਾ ਫਿਰ ਇੱਕ।
ਪੂਰੇ ਪੂਰੇ। ਨਾ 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 ਨਾ, ਬਹੁਤ ਘੱਟ ਖਾਂਦਾ ਬੈਟਰੀ ਇਹ, ਨਾਰਮਲ ਹੀ ਹੈ ਇਹ, ਹੁਣ ਚੱਲੀ ਜਾਊਗਾ, ਮਤਲਬ ਅੱਧੇ ਘੰਟੇ 'ਚ ਦੋ ਤਿੰਨ ਪਰਸੈਂਟ ਬੈਟਰੀ ਖਾਂਦਾ ਹੈ।
ਅੱਛਾ। ਹੂੰ। ਬਸ।
ਹਾਂ, ਵਰਤਿਆ ਹੋਇਆ ਆਪਣਾ ਪੂਰਾ ਪਹਿਲਾਂ।
ਤੇ ਮਿੱਤਰੋ ਜਾਣੀ ਕਿ ਬਈ ਗਰਮੀਆਂ ਵਾਸਤੇ ਵਧੀਆ ਚੀਜ਼ ਆ ਕਿ ਦਿਖਾਇਓ ਮਾੜਾ ਜਿਹਾ ਹਵਾ ਬਈ ਕਹੀ ਆ, ਹਵਾ ਬਹੁਤ ਆ ਯਾਰ ਇਹਦੀ ਹਨਾ। ਦੇਖੋ ਬਈ, ਲੈ ਵੀ ਜੇ ਕਿਸੇ ਵੀ ਮੇਰੇ ਵੀਰ ਨੂੰ ਚਾਹੀਦੀ ਹੋਊਗੀ ਤਾਂ ਬਈ ਤੁਸੀਂ ਇੱਥੇ ਆ।
ਜਿਵੇਂ ਬੱਸ 'ਚ ਸਫ਼ਰ ਕਰਦੇ ਆ, ਉੱਥੇ ਪਸੀਨਾ ਜਾਈ ਜਾਂਦਾ ਫੋਨ ਦੇਖਦੇ ਦੇਖਦੇ, ਸਿੱਧੀ ਮੂੰਹ ਨੂੰ ਹਵਾ ਕੱਲੀ ਜਾਂਦੀ ਹੈ।
ਹਾਂਜੀ। ਹੂੰ। ਠੀਕ ਹੈ ਜੀ।
ਹਾਂ, ਵਧੀਆ ਚੀਜ਼ ਹੈ।
ਲੈ ਵੀ ਮਿੱਤਰੋ ਮੰਗਵਾ ਸਕਦੇ ਹੋਗੇ, ਨੰਬਰ ਦੇਤਾ ਸਕਰੀਨ ਦੇ ਉੱਤੇ। ਹਵਾ ਬਹੁਤ ਆ, ਤੁਹਾਨੂੰ ਆਪਾਂ ਕੁਝ ਦਿਖਾਈਏ ਬਈ, ਕਰੀਏ ਇਹਦੇ ਅੱਗੇ ਕਰੀ ਕੁਛ ਨਾ ਕੁਛ, ਕੋਈ ਕੱਪੜਾ ਕੁੱਪੜਾ ਜਾਂ ਕੁਛ ਵੀ ਹੋ ਨਾ ਅੱਗੇ ਕਰ, ਆਪਾਂ ਦਿਖਾਈਏ ਵੀ ਕਿੰਨੀ ਕੁ ਹਵਾ ਕੀ। ਕਈਆਂ ਨੂੰ ਆਇਆ ਹੋਊਗਾ ਵੀ ਹਵਾ ਹੈ ਨਹੀਂ ਕਿ ਬਾਈ। ਬਾਕੀ ਬਈ ਪ੍ਰੋਡਕਟ ਹੋਰ ਵੀ ਨੇ ਬਹੁਤ, ਦੇਖ ਸਕਦੇ ਹੋਗੇ ਤੇ ਮਾਰਕੀਟ ਨਾਲੋਂ ਬਹੁਤ ਘੱਟ ਰੇਟ ਤੇ ਨੇ ਹਨਾ।
ਆ ਲੈ।
ਲੈ ਵੀ ਦੇਖੋ ਹਵਾ ਕਿੰਨੀ ਹਨਾ, ਯਾਨੀ ਕਿ ਵਧੀਆ ਇਕੱਲੇ ਬੰਦੇ ਵਾਸਤੇ ਵਧੀਆ ਹੈਗੀ ਚੀਜ਼ ਇਹ। ਲੈ ਵੀ ਬਾਕੀ ਵੀ ਪ੍ਰੋਡਕਟ ਦੇਖ ਸਕਦੇ ਹੋ ਤੁਸੀਂ, ਇੱਥੇ ਸੌ ਸੌ ਸਾਲ ਦੀ ਗਾਰੰਟੀ ਵਾਲੇ ਪ੍ਰੋਡਕਟ ਵੀ ਇੱਥੋਂ ਮਿਲਦੇ ਆ, ਵੀ ਤੁਹਾਨੂੰ ਸੌ ਸਾਲ ਦੀ ਗਾਰੰਟੀ ਮਿਲੂਗੀ ਹਨਾ। ਕਿਹੜੀ ਚੀਜ਼ ਹੈਗੀ ਉਹ? ਇਹ ਵਾਲੀ ਆਈਟਮ ਆ ਗਈ ਹੈਗੀ ਸਿਰਫ ਸੌ ਰੁਪਏ ਦੀ ਹੈਗੀ ਤੇ ਗਾਰੰਟੀ ਵੀ ਇਹਦੀ ਸੌ ਸਾਲ ਦੀ ਆ ਪੂਰੀ। ਬਾਕੀ ਪ੍ਰੋਡਕਟ ਹੋਰ ਵੀ ਨੇ ਬਈ, ਮੰਗਵਾ ਸਕਦੇ ਹੋ ਵੀ। ਧੰਨਵਾਦ।